ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਇਹਨਾਂ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਇਸੇ ਕੜੀ ਤਹਿਤ ਆਮ ਆਦਮੀ ਪਾਰਟੀ ਵੱਲੋਂ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਦੇ ਹੋਏ ਗੁਰਾਇਆ ਦੇ ਵਾਰਡ ਨੰਬਰ 7 ਅਤੇ ਵਾਰਡ ਨੰਬਰ 2 ਵਿੱਚ ਗੁਰਾਇਆ ਦੇ ਇੰਚਾਰਜ ਚਰਨਜੀਤ ਸਿੰਘ ਪੁਰੇਵਾਲ, ਵਾਰਡ ਨੰਬਰ 7 ਦੇ ਇੰਚਾਰਜ ਅੰਜੂ ਅਟਵਾਲ ਅਤੇ ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਦੀ ਅਗਵਾਈ 'ਚ ਡੋਰ ਟੂ ਡੋਰ ਜਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਜਿੱਥੇ ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਸੰਬੰਧੀ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਵੀ ਸੁਣਿਆ ਅਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਵੀ ਨਿਪਟਾਰਾ ਕੀਤਾ। ਉਹਨਾਂ ਲੋਕਾਂ ਨੂੰ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ 'ਚ ਆਪਣੀ ਇੱਕ ਇੱਕ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਵਾਰਡ ਵਾਸੀਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਵਾਰਡ ਨੰਬਰ 7 ਵਿੱਚੋਂ ਅੰਜੂ ਅਟਵਾਲ ਦੀ ਅਗਵਾਈ ਹੇਠ ਆਪਣਾ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਪਾ ਕੇ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ ਪ੍ਰਵੀਨ, ਸ਼ਹਿਨਾਜ਼, ਰਾਜਵੀਰ ਅਟਵਾਲ, ਅਨੀਤਾ, ਮਨਦੀਪ ਕੌਰ, ਤਨਵੀਰ ਕੌਰ ਤੋਂ ਇਲਾਵਾ ਹੋਰ ਹਾਜ਼ਰ ਸਨ।
ਅੱਜ ਵਾਰਡ ਨੰਬਰ 7 ਵਿੱਚ ਡੋਰ ਟੂ ਡੋਰ ਕੀਤਾ ਗਿਆ ਤੇ ਲੋਕਾਂ ਨੇ ਘਰ ਘਰ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਤੇ ਲੋਕਾਂ ਨੇ ਆਉਣ ਵਾਲੀਆਂ ਚੋਣਾਂ ਵਿੱਚ ਝਾੜੂ ਨੂੰ ਪਾਉਣ ਦਾ ਭਰੋਸਾ ਦਿਵਾਇਆ।
ਵਾਰਡ ਨੰਬਰ 7 ਦੇ ਵਿੱਚ ਅੰਜੂ ਅਟਵਾਲ ਜੀ ਦੀ ਅਗਵਾਈ ਹੇਠ ਅਸੀਂ ਡੋਰ ਟੂ ਡੋਰ ਕਰਿਆ। ਸਾਨੂੰ ਲੋਕਾਂ ਨੇ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ। ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਰਿੰਕੂ ਜੀ ਨੂੰ ਜਿਤਾਵਾਂਗੇ।
ਗੁਰਾਇਆ ਦੇ ਵਿੱਚ ਵਾਰਡ ਨੰਬਰ 2 ਦੇ ਵਿੱਚ ਡੋਰ ਟੂ ਡੋਰ ਕਰਨ ਵਾਸਤੇ ਅਸੀਂ ਆਏ ਹਾਂ। ਜਿਹੜੇ ਭਗਵੰਤ ਮਾਨ ਦੀ ਸਰਕਾਰ ਨੇ 2 ਸਾਲ ਦੇ ਕਾਰਜਕਾਲ 'ਚ ਆਪਣੇ ਕਾਰਜਕਾਲ ਦੇ ਵਿੱਚ ਕੰਮ ਕੀਤਾ ਹੈ, ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਜ਼ਿੰਮੇਵਾਰੀ ਲੱਗੀ ਹੋਈ ਆ। ਮੈਨੂੰ ਪ੍ਰਭਾਰੀ ਨਿਯੁਕਤ ਕੀਤਾ ਗਿਆ ਗੁਰਾਇਆ ਦੇ ਵਿੱਚ, ਜਿਹਦੇ ਵਿੱਚ 13 ਵਾਰਡ ਆ। 13 ਵਾਰਡਾਂ ਦੇ ਵਿੱਚ ਅਸੀਂ ਘਰ ਘਰ ਜਾ ਕੇ ਭਗਵੰਤ ਮਾਨ ਦੀਆਂ ਨੀਤੀਆਂ ਬਾਰੇ ਜਾਣੂ ਕਰਾ ਰਹੇ ਹਾਂ, ਜਿੱਥੇ ਲੋਕਾਂ ਦਾ ਪਿਆਰ ਉਤਸ਼ਾਹ ਬਹੁਤ ਮਿਲਿਆ, ਜਿੱਥੇ ਲੋਕੀ ਇੱਥੇ ਤੱਕ ਕਹਿੰਦੇ ਕਿ ਇੱਦਾਂ ਦੀ ਸਰਕਾਰ ਅਸੀਂ ਐਤਕੀ ਪਹਿਲੀ ਵਾਰੀ ਦੇਖੀ ਹੈ, ਜਿਹੜੇ ਘਰ ਟੂ ਘਰ, ਡੋਰ ਟੂ ਡੋਰ ਆਉਂਦੇ ਪਏ ਆ। ਨਹੀਂ ਉਹ ਕੇਵਲ ਤੌਰ 'ਤੇ ਆਮ ਤੌਰ 'ਤੇ ਲੋਕ ਕੀ ਕਰਦੇ, ਜਿੱਤਣ ਤੋਂ ਬਾਅਦ ਲੋਕਾਂ ਦੇ ਵਿੱਚ ਨਹੀਂ ਸੀ ਜਾਂਦੇ, ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਆ, ਡੋਰ ਟੂ ਡੋਰ ਹੋ ਗਿਆ, ਆਪ ਦੀ ਸਰਕਾਰ ਆਪਕੇ ਦਰਬਾਰ ਹੋ ਗਈ, ਉਹਦੇ ਵਿੱਚ ਲੋਕਾਂ ਨੂੰ ਬਹੁਤ ਰਾਹਤ ਮਿਲੀ ਆ। ਇਸ ਰਾਹਤ ਮਿਲ ਕਰ ਲੋਕਾਂ ਨੂੰ ਬਹੁਤ ਇੰਨੀ ਕੁ ਖੁਸ਼ੀ ਆ ਕਿ ਜਿਸ ਘਰ ਵਿੱਚ ਵੀ ਜਾਂਦੇ ਆ, ਉਹ ਚਾਹ ਪਾਣੀ ਪੀਣ ਤੋਂ ਬਗੈਰ ਨਹੀਂ ਉੱਠਣ ਦਿੰਦੇ। ਜਿੱਥੇ ਗੱਲ ਲੋਕਾਂ ਦੇ ਉਤਸ਼ਾਹ ਆ, ਜਿਹੜੇ ਕਹਿ ਰਹੇ ਆ ਕਿ ਜਿਹੜੇ ਆਉਣ ਵਾਲੇ ਲੋਕ ਸਭਾ ਦੇ ਚੋਣ ਆਉਣ ਵਾਲੇ ਨਤੀਜੇ ਕੀ ਤੁਹਾਨੂੰ ਰਿਜ਼ਲਟ ਅਲੱਗ ਹੀ ਮਿਲੇਗਾ ਸਾਰੇ ਪਾਸਿਓਂ। ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ 13 ਸੀਟਾਂ ਜਿੱਤ ਕੇ ਭਗਵੰਤ ਮਾਨ ਦੀ ਝੋਲੀ 'ਚ ਲੋਕੀ ਪਾਉਣ ਨੂੰ ਤਿਆਰ ਬੈਠੇ ਹਨ। ਸਮੱਸਿਆ ਤਕਰੀਬਨ ਜਿਹੜੀ ਆ ਰਹੀ ਸੀ, ਉਹਨਾਂ ਦੀ ਤਕਰੀਬਨ ਤਕਰੀਬਨ ਕਈ 99% ਹੱਲ ਹੋ ਗਈ ਆ। ਸਿਰਫ ਜਿਹੜੀ ਹੁਣ ਆ ਰਹੀ ਆ, ਇੱਕ ਸਮੱਸਿਆ ਹੈਗੀ ਆ ਜਿਹੜੀ ਸਿਰਫ ਜਦੋਂ ਕੁੜੀ ਦਾ ਵਿਆਹ ਹੋ ਜਾਂਦਾ ਹੈ, ਉਹਦੇ ਕਰਕੇ ਪ੍ਰੋਬਲਮ ਆ ਰਹੀ ਆ। ਉਹ ਜਿਹੜੀਆਂ ਪ੍ਰੋਬਲਮਾਂ ਉਹਨਾਂ ਨੂੰ ਦੱਸ ਦਿੱਤੀਆਂ ਕਿ ਇਹਨਾਂ ਨੂੰ ਇਸ ਤਰ੍ਹਾਂ ਫਾਈਲ ਤਿਆਰ ਕਰਕੇ ਇਸ ਤਰ੍ਹਾਂ ਲਾਈ ਜਾਵੇ। ਉਹ ਵੀ ਜਲਦ ਹੀ ਲੋਕਾਂ ਦੇ ਪੈਸੇ ਉਹਨਾਂ ਦੇ ਜਿਹੜਾ ਗਰੀਬ ਕੁੜੀਆਂ ਦਾ ਜਿਹੜਾ ਸ਼ਗਨ ਸਕੀਮ ਆ ਪੈਸੇ ਦੀ, ਉਹਨਾਂ ਕੋਲ ਜਲਦੀ ਹੀ ਪਹੁੰਚਾਈ ਜਾਏਗੀ।
ਅੱਜ ਵਾਰਡ ਨੰਬਰ 2 ਗੁਰਾਇਆਂ ਦੇ ਵਿੱਚ ਡੋਰ ਟੂ ਡੋਰ ਦੀ ਸਾਡੀ ਜਿਹੜੀ ਹੈ ਬਤੌਰ ਬਲਾਕ ਪ੍ਰਧਾਨ ਜ਼ਿੰਮੇਵਾਰੀ ਲੱਗੀ ਆ। ਅੱਜ ਮੇਰੇ ਨਾਲ ਵਾਰਡ ਇੰਚਾਰਜ ਰਾਹੁਲ ਪਹੁੰਚ ਜੀ, ਸਾਡੇ ਪ੍ਰਭਾਰੀ ਚਰਨਜੀਤ ਚੰਨੀ ਜੀ ਸਾਡੇ ਨਾਲ ਨੇ ਔਰ ਸਾਨੂੰ ਵਾਰਡ ਦੇ ਵਿੱਚ ਜਾਣ ਦਾ ਅੱਜ ਮੌਕਾ ਮਿਲਿਆ ਔਰ ਇਕੱਲੇ ਇਕੱਲੇ ਘਰ ਜਾ ਕੇ ਅਸੀਂ ਵਾਰਡ ਦੇ ਸਮੱਸਿਆ ਵੀ ਸੁਣੀ ਹੈ ਔਰ ਲੋਕਾਂ ਨੂੰ ਜਾਣੂ ਵੀ ਕਰਾਇਆ। ਲੋਕ ਬੜੇ ਖੁਸ਼ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ, ਕਿਉਂਕਿ ਸਰਕਾਰ ਨੇ ਹਰੇਕ ਘਰ ਨੂੰ ਬਿਜਲੀ ਫ੍ਰੀ ਔਰ ਐਮੀਨੈਂਸ ਸਕੂਲਸ, ਬੜੀਆਂ ਸਹੂਲਤਾਂ ਦਿੱਤੀਆਂ ਨੇ। ਘਰ ਘਰ ਸਰਕਾਰ ਆਪਕੇ ਦੁਆਰ, ਜਿਹਦੇ ਵਿੱਚ ਕੈਂਪ ਲਗਾਏ ਗਏ ਔਰ ਕੈਂਪਾਂ ਦੇ ਵਿੱਚ ਲੋਕਾਂ ਦੇ ਮੌਕੇ 'ਤੇ ਹੀ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਸੁਣੀਆਂ ਗਈਆਂ। ਅੱਜ ਕੱਲ੍ਹ ਡੋਰ ਟੂ ਡੋਰ ਜਾ ਕੇ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਸਰਕਾਰ ਤੋਂ ਖੁਸ਼ ਨੇ ਔਰ ਲੋਕ ਤਿਆਰ ਬੈਠੇ ਨੇ ਲੋਕ ਸਭਾ ਦੇ ਵਿੱਚ। ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ 13 ਦੀ 13 ਸੀਟਾਂ ਜਿਹੜੀਆਂ ਲੋਕ ਆਮ ਆਦਮੀ ਪਾਰਟੀ ਝੋਲੀ 'ਚ ਪਾਉਣ ਨੂੰ ਤਿਆਰ ਬੈਠੇ ਨੇ।
ਗੁਰਿਆਂ ਦੀ ਜਿਹੜੀ ਮੇਨ ਸਮੱਸਿਆ, ਸੀਵਰੇਜ ਹੋ ਗਿਆ, ਵਾਟਰ ਟਰੀਟਮੈਂਟ ਹੋ ਗਿਆ, ਸੜਕ ਹੋ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਵਾਟਰ ਟਰੀਟਮੈਂਟ ਦੀ ਗੱਲ ਹੈ, ਉਹ ਸਾਡਾ 99% ਤਿਆਰ ਹੈ। 1% ਸਾਡਾ ਰਹਿ ਗਿਆ, ਉਹ ਸਾਡਾ ਜਿਹੜੇ ਆ ਆਪਣੇ ਟੈਂਡਰ ਲੱਗੇ ਹੋਏ ਨੇ, ਕੰਮ ਚੱਲ ਰਹੇ ਨੇ।
ਇਹ ਜਿਹੜੇ ਸੜਕ ਵਾਲਾ?
ਸੜਕ ਦਾ ਸਰ, ਸੜਕ ਤੱਕ ਅਸੀਂ ਜਿਹੜੀ ਆ ਉੱਪਰ ਸਾਰੀ ਬਣਾਤੀ ਹੈ, ਜਿਹੜੀ ਥੋੜ੍ਹੀ ਜਿਹੀ ਰਹਿ ਗਈ ਆ ਉਹ ਬਡਾਲੇ ਵਾਲੀ, ਉਹ ਵੀ ਜਿਹੜੇ ਕੰਮ ਚੱਲ ਰਿਹਾ।